ਕਮ ਪੰਥ ਦੇ ਆ ਤੇ ਪੰਥ ਦੇ ਕੰਮਾਂ ਦੇ ਵਿੱਚ ਜਿਹੜੇ ਬੰਦੇ ਦੇ ਨਾਂ ਤੇ ਦਾੜ੍ਹੀ ਆ ਨਾ ਕੇਸ ਆ ਕਿ ਕਾਲ ਤੱਕ ਦਾ ਜਥੇਦਾਰ ਉਹਨੂੰ ਕਿ ਜਵਾਬ ਦੇਊਗਾ ਸਾਬਤ ਸੂਰਤ ਹੋਵੇ ਸਿੱਖੀ ਨੂੰ ਧਾਰਨ ਕਰੇ ਤੇ ਕੋਈ ਗੱਲ ਨਹੀਂ ਆ ਬਾਕੀ ਦੇਖੋ ਪੰਥ ਇਥੇ ਖੜਾ ਨਾ ਪੰਥ ਸਾਹਮਣੇ ਆ ਜਥੇਦਾਰ ਹਜ਼ਾਰ ਵਾਰੀ ਝੁਕੂਗਾ ਪਰ ਆ ਸਰਕਾਰਾਂ ਦੀ ਤੁਹਾਨੂੰ ਕੋਈ ਪਰਵਾਹ ਨਹੀਂ ਪੰਥ ਇਕੱਤੇ ਸ਼ਤਾਬਦੀ ਮਨਾਉਂਗਾ ਅਸੀਂ ਇਹ ਨਹੀਂ ਕਹਿਆ ਕਿ ਸਰਕਾਰਾਂ ਜਿਹੜੀਆਂ ਉਹ ਕੋਈ ਗੁਰਮਤ ਸਮਾਗਮ ਆ ਚਾਹਣ ਨਾ ਆਉਣ ਪਰ ਜਿਹੜੇ ਕੰਮ ਪੰਥ ਦੇ ਆ ਉਹ ਪੰਥ ਹੀ ਕਰੂਗਾ ਨਾ ਅਰੋਦੇ ਦੇ ਸਹਿਯੋਗ ਕਰਨ ਛੇਸ ਕਰਕੇ ਮੈਂ ਇਹ ਸਮਝਦਾ ਮਾਂ ਕਿ ਇਹੋ ਜਿਹੇ ਬੰਦੇ ਨੂੰ ਜਵਾਬ ਦੇਣਾ ਵਾਜਬ ਨਹੀਂ ਆ ਕੋਈ ਮਸਲਾ ਹੀ ਨਹੀਂ ਹੈਗਾ ਸਾਡਾ ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ ਪੰਥ ਦੇ ਵਾਲੀ ਇਹੋ ਜੀਆਂ ਸਰਕਾਰਾਂ ਦੀ ਨਾਕਦੀ ਪਹਿਲਾ ਪ੍ਰਵਾਹ ਹੀ ਤੇ ਨਾਲ ਬਾਅਦ ਚ ਪ੍ਰਵਾਹ ਵਾਇਦਰਜੀ ਦਾ ਖਾਲਸਾ ਵਾਇਦਰਜੀ